ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਬਾਈ ਜੀ, ਅੱਜ ਕੰਮ ਕਰਨ ਲੱਗੇ ਹਾਂ ਆਪਾਂ ਨਵੇਂ ਟਰੈਕਟਰ ਤੇ ਨਵੇਂ ਟੌਪਿਕ ਦੇ ਉੱਪਰ ਤੇ ਕਰਾਂਗੇ ਅੱਜ ਗੱਲਬਾਤ ਤੁਹਾਡੇ ਨਾਲ। ਤੇ ਸੋ ਸੱਜਣੋ ਜੁੜ ਰਹੇ ਹੋ, ਆਓ ਪਹਿਲਾਂ ਤੁਹਾਨੂੰ ਨਜ਼ਰ ਮਰਾਉਂਦੇ ਆ ਤੁਹਾਡੀ ਆਪਣੀ ਵਰਕਸ਼ਾਪ ਤੇ, ਤੇ ਜਿਹੜਾ ਜਿਹੜਾ ਕੰਮ ਚੱਲ ਰਿਹਾ ਹੈਗਾ। ਤੇ ਹੋਰ ਸਭ ਠੀਕ ਹੋ? ਬਾਕੀ ਜਿਹੜੇ ਭਰਾ ਨਵੇਂ ਜੁੜ ਰਹੇ ਨੇ ਚੈਨਲ ਦੇ ਵਿੱਚ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਆਪਣਾ ਇੰਸਟਾ ਫੇਸਬੁੱਕ ਪੇਜ ਨੂੰ ਵੀ ਕਰ ਲਿਓ ਫੋਲੋ। ਤੇ ਲਓ ਕਰਦੇ ਆਪਾਂ ਕੰਮ ਸਟਾਰਟ। ਕੰਮ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਕੀ ਕੀ ਅੱਜ ਆਪਾਂ ਕੰਮ ਕਰਨਾ ਤੇ ਕੀ ਗੱਲਬਾਤ ਆ। ਲਓ ਜੀ, ਕਰਦੇ ਕੈਮਰਾ ਦੂਜੋ ਆਪਾਂ। ਜੋ ਇੱਕ ਤੁਸੀਂ ਫਰੇਮ ਦੇ ਵਿੱਚ new Holland 3630 tractor ਦੇਖ ਰਹੇ ਹੋ, ਇਹ ਆਪਣੇ ਕੋਲੇ ਜਲੰਧਰ ਏਰੀਆ ਦਾ ਟਰੈਕਟਰ ਆਇਆ ਹੈਗਾ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਇੱਕ ਤਾਂ 3 ਸਪੀਡ ਕਰਨਾ, ਇੱਕ ਰਿਵਰਸ ਪੀਟੀਓ ਕਰਨਾ, ਜਿਹਦੇ ਕਾਰਨ ਕਰਕੇ ਆਪਾਂ ਇਹਨੂੰ ਅੱਜ ਖੋਲਾਂਗੇ। ਤੇ ਇੱਧਰ ਜਿਹੜਾ 724 ਕੰਧ ਵਾਲੇ ਤੋਂ ਆਪਣੇ ਕੋਲ ਟਰੈਕਟਰ ਆਇਆ ਸੀਗਾ ਸਰਦਾਰ ਇਕਬਾਲ ਸਿੰਘ ਜੀ ਦਾ, ਤੇ ਸੋ ਆਪਣਾ ਇਹ ਅੰਦਰ ਲੱਗ ਚੁੱਕਿਆ ਹੈਗਾ। ਅੱਜ ਆਪਣੇ ਦਾ ਸਲੀਵ ਵਾਲਾ ਬਲੌਕ ਆਜੂ, ਬਾਕੀ ਦਾ ਕੰਮ ਚੱਲੀ ਜਾਂਦਾ ਹੈਗਾ। ਤੇ ਇੱਧਰ ਜਿਹੜਾ 6055 ਫਾਰਮ ਟਰੈਕ ਸੁਪਰ ਮੈਕਸ, ਸੋ ਇਸ ਟਰੈਕਟਰ ਦੇ ਵਿੱਚ ਵੀ ਆਪਾਂ ਟਰਬੋ ਵਗੈਰਾ ਦੀ ਫੁੱਲ Modification ਕਰ ਰਹੇ ਹਾਂ ਪੰਪ ਦੀ। ਤੇ ਬਾਕੀ ਇਹਦੇ ਜੈਨ ਵਗੈਰਾ ਆਪਾਂ ਨੂੰ ਨਹੀਂ ਮਿਲੇ ਸੀ, ਉਹ ਏਜੰਸੀ ਦੇ ਵਿੱਚ ਅੱਜ ਮਿਲਣਗੇ ਆਪਾਂ ਨੂੰ, ਤੇ ਜਿਹਦੇ ਕਾਰਨ ਕਰਕੇ ਆਪਣੇ ਦੀ ਫਿਟਿੰਗ ਰੋਕਤੀ ਅੱਜ ਦਾ ਦਿਨ। ਤੇ ਅੱਜ ਆਪਾਂ ਇਹਨੂੰ ਕਰਾਂਗੇ ਨਿਊ ਹੋਲੈਂਡ ਨੂੰ ਰਿਪੇਅਰ। ਅੱਜ ਸਾਰੀ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਕਿਵੇਂ ਆਪਾਂ ਰਿਵਰਸ ਪੀਟੀਓ ਕਰਦੇ ਹਾਂ, ਕਿਹੜੀਆਂ ਕਿਹੜੀਆਂ ਆਪਾਂ ਗਰਾਰੀਆਂ ਵਰਤਦੇ ਹਾਂ ਰਿਵਰਸ ਪੀਟੀਓ ਕਰਨ ਵੇਲੇ, ਸਾਰਾ ਕੁਝ ਮਿੱਤਰੋ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਖੋਲ੍ਹਦੇ ਹਾਂ ਆਪਾਂ ਟਰੈਕਟਰ ਦੇ ਮਰਗਾੜ, ਸੀਟਾਂ, ਮਰਗਾੜ, ਛਤਰੀ, ਪੈਰਦਾਨ ਤੇ ਟਿਊਬਾਂ ਲਾਵਾਂਗੇ। ਉਸ ਤੋਂ ਬਾਅਦ ਜਿਹੜੀ ਇੱਥੋਂ ਵਾਲੀ ਹਾਂਡੀ ਆ, ਇਹਨੂੰ ਪਿੱਛੇ ਕਰਕੇ ਹਾਂਡੀ ਨੂੰ ਵਿਹਲੀ ਕਰਾਂਗੇ ਤੇ 3 ਸਪੀਡ ਵਾਲੇ ਗੇਅਰ ਦੀ ਫਿਟਿੰਗ ਕਰਾਂਗੇ। ਲਓ ਜੀ, ਕਰੀਏ ਕੰਮ ਸਟਾਰਟ, ਲੈਂਦੇ ਹਾਂ ਪ੍ਰਮਾਤਮਾ ਦਾ ਨਾਮ। ਲਓ ਜੀ, ਜਿਹੜਾ ਆਪਣਾ ਮਾਨਸਾ ਵਾਲੇ ਟਰੈਕਟਰ ਦਾ ਇੰਜਨ ਸੀਗਾ, ਇਹ ਬਾਈ ਕੋਲ ਲੈਣ ਲਈ ਆਪਾਂ ਆਏ ਸੀ ਖਰਾਦ ਵਾਲੀ ਸ਼ਾਪ ਤੇ। ਇਹਦਾ ਆਪਣਾ ਜਿਹੜਾ ਖਰਾਦ ਦਾ ਕੰਮ ਸੀਗਾ ਮਿੱਤਰੋ ਡਨ ਹੋ ਚੁੱਕਿਆ, ਪਿਸਟਨ ਵਗੈਰਾ ਨਵੇਂ ਫਿਟਿੰਗ ਕਰਕੇ ਦੇਖ ਲਈ, ਐਨ ਓਕੇ ਆ। ਤੇ ਇੱਧਰ ਜਿਹੜਾ 724 ਨੂੰ ਆਪਾਂ 733 ਕਰ ਰਹੇ ਆ, ਤੇ ਸੋ ਉਸ ਟਰੈਕਟਰ ਦਾ ਵੀ ਆਪਣਾ ਬਲਾਕ ਤੇ ਹਿੱਸਾ ਬਾਈ ਕੋਲੇ ਪਿਆ ਹੈਗਾ। ਤੇ ਇੱਧਰ ਜਿਹੜਾ ਆਪਣਾ ਮੋਹਾਲੀ ਚੰਡੀਗੜ੍ਹ ਤੋਂ ਟਰੈਕਟਰ ਆਇਆ ਸੀਗਾ, ਤੇ ਸੋ ਦਾ ਬਲਾਕ ਆਪਾਂ ਇੱਥੇ ਖਰਾਦ ਦਾ ਕੰਮ ਕਰਨਾ ਦੇਤਾ, ਤੇ ਬਸ ਕੱਲ੍ਹ ਨੂੰ ਜਾਂ ਪਰਸੋਂ ਤੱਕ ਇਹਦਾ ਕੰਮ ਵੀ ਬਣ ਜਾਊਗਾ, ਆਪਣਾ ਸਮਾਨ ਨਵਾਂ ਵਿੱਚ ਫਿੱਟ ਹੋ ਜਾਊਗਾ। ਤੇ ਮਿੱਟੀ ਦਾ ਤੇਲ ਆਪਾਂ ਲੈ ਲਿਆ ਸੀਗਾ, ਤੇ ਕਿਉਂਕਿ ਉਹ ਆਪਾਂ ਵਾਸ਼ ਕਰਨਾ ਜੋ ਮਾਨਸਾ ਵਾਲਾ ਟਰੈਕਟਰ ਦਾ ਸਮਾਨ ਆ। ਤੇ ਚਲੋ ਚੱਲਦੇ ਹਾਂ ਇਸ ਤੋਂ ਬਾਅਦ ਵਰਕਸ਼ਾਪ ਤੇ, ਵਰਕਸ਼ਾਪ ਜਾ ਕੇ ਤੁਹਾਨੂੰ ਜਿਹੜਾ ਨਿਊ ਹੋਲੈਂਡ ਟਰੈਕਟਰ ਆਪਾਂ 3 ਸਪੀਡ ਲਈ ਖੋਲ੍ਹਿਆ, ਤੇ ਸੋ ਆਪਾਂ ਉਹਦਾ ਗੇਅਰ ਵਗੈਰਾ ਲਾਵਾਂਗੇ ਅੱਜ ਉਹਦਾ, ਤੇ ਰਿਵਰਸ ਪੀਟੀਓ ਕਰਾਂਗੇ। ਤੇ 6055 ਦਾ ਕੰਮ ਆਪਣਾ ਪੈਂਡਿੰਗ ਪਿਆ, ਉਹਦੇ ਜੈਨ ਜੱਪੇ ਅੱਜ ਆ ਜਾਣਗੇ। ਤੇ ਜੋ ਲਓ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਲਓ ਜੀ, ਜਿਹੜਾ ਹਾਲੈਂਡ ਟਰੈਕਟਰ ਆਪਣੇ ਕੋਲੇ ਜਲੰਧਰ ਤੋਂ ਆਇਆ ਸੀਗਾ, ਸੋ ਆਪਾਂ ਇਸ ਟਰੈਕਟਰ ਦਾ ਜੋੜ ਖੋਲ ਲਿਆ। ਜੋੜ ਖੋਲ ਕੇ ਤੇ ਫਿਰ ਆਪਾਂ ਇਹਨੂੰ ਕਰਦੇ ਆ ਅੱਡ। ਤੇ ਰੇੜੀ ਵਗੈਰਾ ਆਪਣੀ ਲੱਗ ਚੁੱਕੀ ਹੈ ਥੱਲੇ, ਲਾ ਥੱਲੇ ਰੇੜੀ ਕਰਕੇ ਰੇੜੀ ਆਪਾਂ ਥੱਲੇ, ਤੇ ਫਿਰ ਕਰਦੇ ਆ ਅੱਡ ਆਪਾਂ ਨੂੰ। ਲਿਆ ਫੱਟੀਆਂ ਲਾ ਥੱਲੇ, ਕਰਕੇ ਅੱਡ ਤੇ ਫਿਰ ਆਪਾਂ ਦੇਖਦੇ ਹਾਂ ਕੀ ਕੁਝ ਆਪਾਂ ਨੂੰ ਇਹਦਾ ਚੇਂਜ ਕਰਨਾ ਪੈਂਦਾ, ਕੀ ਬਦਲੀ ਕਰਨਾ ਪੈਂਦਾ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲ ਗਿਆ ਆਪਣਾ ਟਰੈਕਟਰ। ਲਓ ਜੀ, ਕਰਦੇ ਹਾਂ ਆਪਾਂ ਟਰੈਕਟਰ ਨੂੰ ਅੱਡ।
ਜੰਮੀ ਪਈ ਹੈ।
ਲਓ ਬਾਈ ਜੀ, ਆਪਣਾ ਗੇਅਰ ਖੁੱਲ ਗਿਆ ਆਪਣਾ ਹਾਲੈਂਡ ਦਾ। ਤੇ ਗੇਅਰ ਖੋਲ ਕੇ ਤੇ ਫਿਰ ਆਪਾਂ ਖੋਲਦੇ ਹਾਂ ਇੱਧਰ ਯੂਨਿਟ। ਯੂਨਿਟ ਖੋਲਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਦੇ ਗੇਅਰ ਦੇ 3 ਸਪੀਡ ਦੀ ਫਿਟਿੰਗ। ਬਾਕੀ ਸਮਾਨ ਆਪਣਾ ਕੋਲੇ ਕੰਪਨੀ ਦਾ ਆਇਆ ਪਿਆ ਹੈਗਾ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਬਾਕੀ ਰਿਵਰਸ ਪੀਟੀਓ ਵੀ ਕਰਨਾ ਆਪਾਂ ਟਰੈਕਟਰ ਨੂੰ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਮਿੱਤਰੋ। ਤੇ ਚਲੋ ਕੱਢਦੇ ਹਾਂ ਪਨੀਨ ਬਾਹਰ ਆਪਾਂ। ਲਾ ਵਿਚਾਲੇ ਸੱਟ ਇੱਥੇ ਰੱਖ ਕੇ ਗੂਗਲ ਲੈ ਲਿਆ ਸਰਗਲੇ ਚੱਕ। ਤੇ ਕਰਕੇ ਆਪਾਂ ਸ਼ਾਫਟਾਂ ਦੀ ਫਿਟਿੰਗ ਤੇ ਫਿਰ ਆਪਾਂ ਟਰੈਕਟਰ ਨੂੰ ਕਰਾਂਗੇ ਫਿੱਟ। ਸਭ ਤੋਂ ਪਹਿਲਾਂ ਫਿੱਟ ਕਰਨ ਤੋਂ ਪਹਿਲਾਂ ਆਪਾਂ ਵਾਸ਼ ਕਰਾਂਗੇ ਇਹਦਾ ਸਾਰਾ ਪਾਰਟਸ, ਆਪਾਂ ਸਾਰੇ ਨਟ ਬੋਲਟ ਐਨ ਚੰਗੀ ਤਰ੍ਹਾਂ ਧੋਵਾਂਗੇ ਆਪਾਂ ਇਹਦੇ। ਤੇ ਇਧਰ ਆਪਣੇ ਨਟ ਗਰਾਂ ਦੇ ਹੈੱਡ ਵੀ ਵਾਸ਼ ਹੋਈ ਜਾਂਦੇ ਆ। ਲਓ ਜੀ, ਪਿਣੀ ਗਿਆ ਨਿਕਲ ਆਪਣਾ ਬਾਹਰ। ਬਾਕੀ ਕੱਟ ਵਾਲੀ ਜਗ੍ਹਾ ਬਣੀ ਵੇਖ ਇਹਦੇ।
ਹਾਂਜੀ।
ਕੱਢ ਕੇ ਕੱਟ ਵਾਲੀ ਬਸ ਠੀਕ। ਤੇ ਚਲੋ ਹੁਣ ਆਪਾਂ ਇਹਦਾ ਵਾਸ਼ ਕਰਦੇ ਹਾਂ ਸਮਾਨ ਸਾਰਾ, ਤੇ ਵਾਸ਼ ਕਰਕੇ ਤੇ ਫਿਰ ਉਸ ਤੋਂ ਬਾਅਦ ਕਰਾਂਗੇ ਫਿਟਿੰਗ। ਲਓ ਮਿੱਤਰੋ, ਜਿਹੜਾ ਆਪਣਾ ਹਾਲੈਂਡ ਟਰੈਕਟਰ ਜਲੰਧਰ ਤੋਂ ਆਇਆ ਸੀ, ਸੋ ਇਸ ਟਰੈਕਟਰ ਦਾ ਜਿਹੜਾ ਪਾਰਟਸ ਆਪਾਂ ਵਾਸ਼ ਕਰ ਰਹੇ ਹਾਂ। ਆਹ ਸਮਾਨ ਸਾਰਾ ਆਪਾਂ ਵਾਸ਼ ਕਰਤਾ ਤੇ ਬਾਕੀ ਆਪਾਂ ਇਹਦਾ ਕੁਝ ਜੈਨ ਜੱਪੇ ਆਪਾਂ ਲੈ ਕੇ ਆਉਂਦੇ ਜਾ ਕੇ ਕੋਟਕਪੂਰੇ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੀ ਸ਼ਾਮਾਂ ਨੂੰ ਅੱਜ ਫਿਟਿੰਗ ਕਰਾਂਗੇ Gear box ਦੀ, ਤੇ ਦਿਖਾਵਾਂਗੇ ਤੁਹਾਨੂੰ ਫਿਟਿੰਗ ਇਹਦੀ ਕਿਵੇਂ ਆਪਾਂ ਫਿੱਟ ਕਰਦੇ ਹਾਂ, 3 ਸਪੀਡ ਕਿਵੇਂ ਕਰਦੇ ਹਾਂ ਟਰੈਕਟਰ ਨੂੰ, ਤੇ ਬਾਕੀ ਰਿਵਰਸ ਪੀਟੀਓ ਕਿਵੇਂ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ। ਤੇ ਸੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਪਾਰਟਸ ਲੈਣ, ਇਹਨੂੰ ਵਾਸ਼ ਕਰਕੇ ਜਿਹੜੇ ਜੈਨ ਜੱਪਾ ਤੇ ਪੈਡਲ ਸ਼ਾਫਟ ਵਗੈਰਾ ਨਵੇਂ ਪਾਉਣੇ ਆ, ਕਿਉਂਕਿ ਪੈਡਲਾਂ ਵਾਲੇ ਬੁਸ਼ ਵਗੈਰਾ ਵੀ ਆਪਣੇ ਲੱਗਦੇ ਆ, ਉਹ ਵੀ ਨਵੇਂ ਲਾਉਣੇ ਆ। ਤੇ ਚਲੋ ਬਾਕੀ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਲਓ ਬਾਈ ਜੀ, ਜੋ ਆਪਾਂ ਹਾਲੈਂਡ ਤਿਆਰ ਕਰ ਰਹੇ ਹਾਂ ਜਲੰਧਰ ਵਾਲੇ ਵੀਰ ਦਾ, ਤੇ ਸੋ ਆਪਾਂ ਉਸ ਟਰੈਕਟਰ ਦੇ ਵਿੱਚ ਪੈਡਲ ਸ਼ਾਫਟ ਵੀ ਆਪਾਂ ਨੂੰ ਬਦਲਣੀ ਪਈ ਕਿਉਂਕਿ ਉਹਦੇ ਪੁਸ਼ ਵਗੈਰਾ ਢਿੱਲੇ ਸੀਗੇ। ਤੇ ਸੋ ਆਪਾਂ ਇਹ ਬਾਈ ਕੋਲੋਂ ਲੈਣ ਆਏ ਸੀਗੇ ਕਿਉਂਕਿ ਹਾਲੈਂਡ ਦਾ ਸਾਰਾ ਸਮਾਨ ਇੱਥੋਂ ਬਾਈ ਮੰਗਤ ਤੋਂ ਲੈਂਦੇ ਹੁੰਦੇ ਆਪਾਂ ਕੋਟਕਪੂਰੇ, ਜਿਨ੍ਹਾਂ ਦੀ ਦੁਕਾਨ ਆ ਹੈਗੀ ਆਪਣੀ ਫਰੀਦਕੋਟ ਰੋਡ ਤੇ ਹਸਪਤਾਲ ਦੇ ਸਾਹਮਣੇ ਸਰਕਾਰੀ। ਬਾਕੀ ਉਹਦੇ ਪੈਡਲ ਵਾਲੇ ਬੁਸ਼ ਵਗੈਰਾ ਆਪਾਂ ਨਵੇਂ ਲੈ ਲਏ ਆ ਓਰੀਜਨਲ, ਰਬੜ ਰਿੰਗ ਵਗੈਰਾ, ਤੇ ਇੱਕ ਜੈਨ ਜਿਹੜਾ ਆਪਣਾ ਪੀਟੀਓ ਵਾਲਾ ਲੈਣਾ ਸੀ ਉਹ ਵੀ ਲੈ ਰਹੇ ਆ। ਤੇ ਚਲੋ ਇਸ ਤੋਂ ਬਾਅਦ ਆਪਾਂ ਕੋਈ ਟਰਬੋ ਦੀਆਂ ਪਾਈਪਾਂ ਵਗੈਰਾ ਲੈਣੀਆਂ, ਸਟੀਲ ਦੀ ਪਾਈਪ ਤੇ ਬਾਕੀ ਲੋਹੇ ਵਾਲੀ ਪਾਈਪ, ਤੇ ਸੋ ਲੈ ਕੇ ਵੀ ਦੁਬਾਰਾ ਚੱਲਦੇ ਆਪਾਂ। ਪਾਰਟਸ ਲੈ ਕੇ ਆ ਗਏ ਸੀ ਵਰਕਸ਼ਾਪ, ਤੇ ਸੋ ਆਪਾਂ ਹੁਣ ਕਰਦੇ ਹਾਂ 6055 ਦੀ ਫਿਟਿੰਗ ਜਿਹੜੀ ਰਹਿੰਦੀ ਆ। ਤੇ ਬਾਕੀ ਆਪਾਂ ਸਟੀਲ ਦੀ ਪਾਈਪ ਵਗੈਰਾ ਆਪਾਂ ਲਿਆਏ ਸੀ ਜਿਹੜੀ ਆਪਾਂ ਟਰਬੋ ਦੀਆਂ ਪਾਈਪਾਂ ਵਗੈਰਾ ਬਣਾਉਣੀਆਂ ਹੈਗੀਆਂ। ਤੇ ਆਓ ਕਰੀਏ ਫਿਟਿੰਗ। ਇੱਧਰ ਪਾਰਟਸ ਆਪਣਾ ਵਾਸ਼ ਹੋ ਗਿਆ 6055 ਦਾ। ਲਓ ਮਿੱਤਰੋ, ਜਿਹੜਾ ਆਪਣਾ 6055 ਖੁੱਲਿਆ ਸੀ ਇਹਦੇ ਵਿੱਚ ਟਰਬੋ ਆਪਣੀ ਅੱਧੇ ਤੋਂ ਵੱਧ ਕੰਪਲੀਟ ਹੋ ਗਈ ਆ। ਬਾਕੀ ਇਹਦੀਆਂ ਪਾਈਪਾਂ ਤਿਆਰ ਹੋਈ ਜਾਂਦੀਆਂ ਆਪਣੀਆਂ, ਤੇ ਪਾਈਪਾਂ ਹੋ ਗਈਆਂ ਤਿਆਰ ਬਿਲਕੁਲ ਆਪਣੀਆਂ। ਤੇ ਸਿਰਫ ਕੱਲ੍ਹ ਨੂੰ ਆਪਾਂ ਸਪਲਾਈ ਤਿਆਰ ਕਰਾਂਗੇ ਇਹਦੀ, ਜਿਹੜੀ ਸਪਲਾਈ ਬਣਦੀ ਹੈ ਸਾਰੀ ਤਿਆਰ ਕਰਾਂਗੇ, ਜਿਹੜੀ ਆਪਣੀ ਆਊਟਲੈਟ, ਜਿਹੜੀ ਆਇਲ ਨੂੰ ਆਊਟਲੈਟ ਤੇ ਇਨਲੈਟ। ਤੇ ਸੋ ਆਪਣਾ ਦੋ ਪਾਈਪਾਂ ਆਪਣਾ ਕੰਪਲੀਟ ਹੋ ਗਈਆਂ, ਟਰਬੋ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕੀ ਆ। ਤੇ ਚਲੋ ਬਾਕੀ ਰਹਿੰਦੀ ਫਿਟਿੰਗ ਕਰਾਂਗੇ ਕੱਲ੍ਹ ਨੂੰ, ਮਿਲਾਂਗੇ ਕੱਲ੍ਹ ਵਾਲੇ ਵਲੌਗ ਦੇ ਵਿੱਚ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਇਦਾਂ ਹੀ ਤੁਹਾਡੇ ਲਈ ਵਲੌਗ ਲੈ ਕੇ ਆਉਂਦੇ ਰਹਾਂਗੇ ਹੁਣ ਰੋਜ਼। ਤੇ ਬਾਕੀ ਇੱਧਰ ਜਿਹੜਾ ਆਪਣਾ ਹਾਲੈਂਡ ਜਲੰਧਰ ਵਾਲਿਆਂ ਦਾ ਖੁੱਲਿਆ ਸੀਗਾ, ਇਹ ਵੀ ਮੰਨ ਲਓ ਅੱਧਾ ਅੱਧਾ ਤਾਂ ਨਹੀਂ ਕੰਪਲੀਟ ਹੋਇਆ ਕਹਿ ਸਕਦੇ, ਅੱਧਾ ਕੰਮ ਹੋ ਚੁੱਕਿਆ, ਕਾਰਨ ਸਾਫ ਸਫਾਈ ਹੋ ਗਈ, ਸਿਰਫ ਇਹਦੀ ਫਿਟਿੰਗ ਰਹਿੰਦੀ ਆ। ਤੇ ਕੱਲ੍ਹ ਨੂੰ ਇਹਨੂੰ ਟਾਈਮ ਨਾਲ ਆਪਾਂ ਕਰਕੇ ਕੰਪਲੀਟ ਤੇ ਫਿਰ ਉਹਦੀ ਫਿਟਿੰਗ ਕਰ ਦਿਆਂਗੇ। ਤੇ ਚਲੋ ਮਿਲਾਂਗੇ ਤੁਹਾਡੇ ਨਾਲ ਅਗਲੇ ਪਾਰਟ ਦੇ ਵਿੱਚ। ਅਗਲਾ ਪਾਰਟ ਆਪਣਾ ਆਊਗਾ ਇਹਦੀ ਟੈਸਟ ਡਰਾਈਵ ਦਾ। ਧੰਨਵਾਦ, ਸਤਿ ਸ਼੍ਰੀ ਅਕਾਲ।